ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਦੁਨੀਆ 'ਚ ਪੈਸਾ ਕਮਾਉਣਾ ਇੰਨਾ ਸੌਖਾ, ਇੰਨਾ ਔਖਾ ਨਹੀਂ ਗਾ। ਦੁਨੀਆ 'ਚ ਪੈਸਾ ਕਮਾਉਣਾ ਇੰਨਾ ਔਖਾ ਨਹੀਂ ਗਾ, ਪਰ ਸਾਡਾ ਜਿਹੜਾ ਇਮਾਨ ਬੇਈਮਾਨ ਨਹੀਂ ਹੋਣਾ ਚਾਹੀਦਾ। ਮਤਲਬ ਕਿ ਸਾਨੂੰ ਹਰਾਮ ਦਾ ਪੈਸਾ, ਹਰਾਮ ਦਾ ਮਤਲਬ ਕਿ ਜਿਹੜਾ ਗਲਤ ਕੰਮਾਂ ਨਾਲ ਪੈਸਾ ਬਣਾਇਆ ਹੋਵੇ, ਜੇ ਉਹ ਅਸੀਂ ਨਹੀਂ ਕਮਾਉਂਦੇ, ਕਮਾ ਸਕਦੇ, ਜੇ ਸਾਡਾ ਜ਼ਮੀਰ ਇਜਾਜ਼ਤ ਨਾ ਦੇਵੇ ਤਾਂ। ਠੀਕ ਆ, ਸਾਨੂੰ ਹੱਕ ਦਾ ਪੈਸਾ ਕਮਾਉਣਾ ਚਾਹੀਦਾ ਅਤੇ ਖਾਣਾ ਚਾਹੀਦਾ। ਸੋ ਇਸ ਦੇ ਨਾਲ ਇੱਕ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਕੀ ਹੁੰਦਾ, ਇੱਕ ਰਿਆਸਤ ਦਾ ਬਹੁਤ ਤਕੜਾ ਰਾਜਾ ਹੁੰਦਾ ਵਾ, ਬਹੁਤ ਦਿਆਲੂ ਅਤੇ ਨੇਕ ਦਿਲ ਰਾਜਾ ਹੁੰਦਾ ਵਾ। ਤਾਂ ਆਪਣੀ ਪਰਜਾ ਦੇ ਵਿੱਚ ਭੇਸ ਬਦਲ ਕੇ ਘੁੰਮਦਾ ਹੁੰਦਾ ਕਈ ਵਾਰਾਂ। ਤਾਂ ਉਹ ਕੀ ਦੇਖਦਾ ਵਾ, ਇੱਕ ਗਰੀਬ ਕਿਸਾਨ ਬੜੀ ਮਿਹਨਤ ਮਜ਼ਦੂਰੀ ਕਰ ਰਿਹਾ, ਬੜੀ ਮਿਹਨਤ ਸ਼ਿੱਦਤ ਕਰ ਰਿਹਾ ਹੁੰਦਾ, ਕਿਸਾਨ ਵਿੱਚ ਕੰਮ ਕਰ ਰਿਹਾ ਹੁੰਦਾ। ਤਾਂ ਉਹ ਕੰਮ ਕਰ ਕੁਰ ਕੇ ਬੈਠਾ ਬੋਹੜ ਥੱਲੇ, ਦਰੱਖਤ ਥੱਲੇ ਬੈਠਾ ਰੋਟੀ ਖਾ ਰਿਹਾ ਹੁੰਦਾ ਵਾ। ਤਾਂ ਜਿਹੜਾ ਰਾਜਾ ਹੁੰਦਾ ਭੇਸ ਬਦਲ ਕੇ ਇੱਕ ਸੇਠ ਦੇ ਭੇਸ ਵਿੱਚ ਘੁੰਮ ਰਿਹਾ ਹੁੰਦਾ ਵਾ ਅਤੇ ਚਾਰ ਸੋਨੇ ਦੀਆਂ ਮੋਹਰਾਂ ਲੈ ਕੇ ਜਾਂਦਾ ਵਾ ਅਤੇ ਦੇਖਦਾ ਵਾ ਇਹਦੀ ਮਦਦ ਕਰਨੀ ਚਾਹੀਦੀ ਆ, ਬੜੀ ਮਿਹਨਤ ਕਰਦਾ ਵਾ, ਇਹਨੂੰ ਓਨਾ ਮੁੱਲ ਨਹੀਂ ਮਿਲ ਰਿਹਾ। ਤਾਂ ਉਹ ਜਾਂਦਾ ਵਾ ਅਤੇ ਕਿਸਾਨ ਕੋਲ ਜਾ ਕੇ ਕਹਿੰਦਾ ਵੀ ਤੁਹਾਡੇ ਖੇਤ ਦੇ ਕੋਲ ਮੈਨੂੰ ਆਹ ਚਾਰ ਮੋਹਰਾਂ ਮਿਲੀਆਂ, ਵਿੱਚੋਂ ਤੁਰਿਆ ਜਾਂਦਾ ਸੀ, ਤੁਹਾਡੇ ਖੇਤ 'ਚ ਪਈਆਂ ਸੀ, ਮੈਂ ਚੱਕ ਲਈਆਂ ਵਾ ਅਤੇ ਇਹ ਤੁ ਤੁਹਾਡੀਆਂ ਵਾ, ਇਹ ਲੈ ਲਓ ਤੁਸੀਂ। ਤਾਂ ਜਿਹੜਾ ਕਿਸਾਨ ਹੁੰਦਾ ਬੜਾ ਇਮਾਨਦਾਰ ਅਤੇ ਲੋਇਲ ਕਿਸਾਨ ਹੁੰਦਾ ਵਾ, ਬੜਾ ਮਿਹਨਤੀ ਕਿਸਾਨ ਹੁੰਦਾ, ਮਿਹਨਤ 'ਚ ਯਕੀਨ ਰੱਖਣ ਵਾਲਾ ਹੁੰਦਾ। ਕਹਿੰਦਾ ਨਹੀਂ ਸੇਠ ਜੀ, ਇਹ ਮੇਰੀਆਂ ਨਹੀਂ ਗਾ, ਇਹ ਕਿਸੇ ਹੋਰ ਦੀਆਂ ਹੋਣਗੀਆਂ ਜਾਂ ਕਿਸੇ ਰਾਹਗੀਰੀ ਦੀਆਂ ਹੋਣਗੀਆਂ, ਡਿੱਗ ਗਈਆਂ ਹੋਣਗੀਆਂ, ਤੁਸੀਂ ਰੱਖ ਲਓ, ਮੈਂ ਨਹੀਂ ਲੈਣੀਆਂ, ਕਿਸੇ ਨੂੰ ਮੋੜ ਦਿਓ, ਮੇਰੀਆਂ ਨਹੀਂ ਗਾ। ਤਾਂ ਉਹ ਦੂਰੀ ਵਾਰ ਫਿਰ ਕਹਿੰਦਾ ਉਹੀ ਚੀਜ਼ ਵੀ ਰੱਖ ਲਓ, ਕੋਈ ਨਹੀਂ, ਤੁਹਾਡੇ ਖੇਤ 'ਚੋਂ ਮਿਲੀਆਂ। ਕਹਿੰਦਾ ਨਹੀਂ, ਕਹਿੰਦਾ ਮੇਰਾ ਬੜਾ ਵਧੀਆ ਤਰੀਕੇ ਨਾਲ ਗੁਜ਼ਾਰਾ ਹੋ ਰਿਹਾ ਵਾ, ਚਾਰ ਆਨਿਆਂ 'ਚ ਚਾਰ ਆਨੇ ਕਮਾਉਣਾ ਮੈਂ ਅਤੇ ਮੇਰਾ ਵਧੀਆ ਚੱਲ ਰਿਹਾ। ਉਹ ਫਿਰ ਤੀਸਰੀ ਵਾਰ ਕਹਿੰਦਾ ਕਹਿੰਦਾ ਨਹੀਂ ਨਹੀਂ ਬਸ ਵੀ ਤੁਹਾਡੀਆਂ ਇਹ। ਕਹਿੰਦਾ ਨਹੀਂ ਮੇਰੀਆਂ ਨਹੀਂ। ਉਹ ਇੰਨੇ ਟਾਈਮ 'ਚ ਜਿਹੜਾ ਕਿਸਾਨ ਹੁੰਦਾ ਗੱਲਾਂ ਬਾਤਾਂ ਕਰਦੇ 'ਚ ਵੀ ਰੋਟੀ ਖਾ ਲੈਂਦਾ ਵਾ ਅਤੇ ਉਹ ਸੇਠ ਨੂੰ ਕਹਿੰਦਾ ਕਿ ਕਹਿੰਦਾ ਸੇਠ ਜੀ ਤੁਸੀਂ ਹੁਣ ਜਾਓ, ਇਹ ਕਿਸੇ ਦੀਆਂ ਵਾ, ਕਿਸੇ ਨੂੰ ਦੇ ਦਿਓ, ਮੇਰੀਆਂ ਨਹੀਂ ਗਾ, ਮੇਰਾ ਵਧੀਆ ਗੁਜ਼ਾਰਾ ਹੋ ਰਿਹਾ ਵਾ, ਮੈਨੂੰ ਆਪਣਾ ਕੰਮ ਕਰ ਲੈਣ ਦਿਓ, ਤੁਸੀਂ ਮੇਰੇ ਕੰਮ 'ਚ ਰੁਕਾਵਟ ਨਾ ਪਾਓ, ਵੀ ਮੈਂ ਬਿਜੀ ਹਾਂ ਥੋੜ੍ਹਾ ਜਿਹਾ ਕੰਮ ਕਰ ਲਵਾਂ ਮੈਂ। ਤਾਂ ਉਹ ਸੇਠ ਇੰਨਾ ਕਹਿ ਕੇ ਉੱਥੋਂ ਚੱਲ ਜਾਂਦਾ ਵਾ ਅਤੇ ਬੜਾ ਹੈਰਾਨ ਹੁੰਦਾ ਵੀ ਇਹਨੇ ਮੋਹਰਾਂ ਨਹੀਂ ਲਈਆਂ। ਤਾਂ ਇੱਕ ਪਹੇਲੀ ਵੀ ਕਿਸਾਨ ਉਦੋਂ ਕਹਿੰਦਾ ਹੁੰਦਾ ਵੀ ਮੇਰਾ ਵਧੀਆ ਗੁਜ਼ਾਰਾ ਚੱਲ ਰਿਹਾ ਵਾ, ਵੀ ਚਾਰ ਆਨੇ ਕਮਾਉਣਾ ਮੈਂ, ਇੱਕ ਆਨਾ ਮੈਂ ਉਧਾਰ ਦੇ ਦਿੰਦਾ ਵਾਂ, ਇੱਕ ਆਨਾ ਮਤਲਬ ਕਿ ਸੇਵਿੰਗ ਕਰ ਲੈਂਦਾ ਵਾਂ, ਇੱਕ ਆਨਾ ਵੀ ਆਪਣਾ ਜਿਹੜਾ ਖਾ ਲੈਂਦਾ ਵਾਂ, ਇੱਕ ਆਨਾ ਦੱਬ ਦਿੰਦਾ ਵਾਂ, ਚਾਰ ਆਨੇ ਕਰ ਮਤਲਬ ਮੇਰਾ ਵਧੀਆ ਗੁਜ਼ਾਰਾ ਚੱਲ ਰਿਹਾ ਹੁੰਦਾ ਵਾ। ਤਾਂ ਜਿਹੜਾ ਸੇਠ ਹੁੰਦਾ ਉਹ ਬੜਾ ਹੈਰਾਨ ਹੁੰਦਾ, ਕਹਿੰਦਾ ਵੀ ਇਹ ਪਹੇਲੀ ਕਿਹੜੀ ਆ? ਸੋਚਦਾ ਵਿਚਾਰਦਾ ਪੁੱਛਦਾ ਵਾ, ਕਿਸਾਨ ਲੰਘ ਜਾਂਦਾ, ਖੇਤ 'ਚ ਕੰਮ ਕਰਦਾ ਅਤੇ ਉਹ ਸੇਠ ਜਿਹੜਾ ਹੁੰਦਾ ਰਾਜਾ ਬੜਾ ਪਰੇਸ਼ਾਨ ਹੁੰਦਾ, ਦਰਬਾਰ 'ਚ ਆਉਂਦਾ ਅਤੇ ਆਪਣੇ ਦਰਬਾਰੀਆਂ ਨੂੰ ਕਹਿੰਦਾ ਵਾ ਵੀ ਇਹ ਪਹੇਲੀ ਆ, ਮੈਨੂੰ ਇਹਦਾ ਵੀ ਦੱਸੋ ਹੱਲ ਕੀ ਆ, ਮੈਨੂੰ ਕਿਸੇ ਨੇ ਪਾਈ ਆ। ਤਾਂ ਸਾਰੇ ਦਰਬਾਰੀ ਬੜੇ ਹੈਰਾਨ ਹੁੰਦੇ ਆ, ਕਿਸੇ ਨੂੰ ਪਹੇਲੀ ਦਾ ਹੱਲ ਨਹੀਂ ਨਿਕਲਦਾ ਉਹ। ਤਾਂ ਉਹ ਕਹਿੰਦਾ ਵੀ ਉਹੀ ਕਿਸਾਨ ਹੀ ਦੱਸੂਗਾ, ਮੰਤਰੀ ਕਹਿੰਦੇ, ਅਤੇ ਕਿਸਾਨ ਨੂੰ ਲੱਭਿਆ ਜਾਂਦਾ ਵਾ, ਦਰਬਾਰ 'ਚ ਲਿਆਂਦਾ ਜਾਂਦਾ ਵਾ ਅਤੇ ਦਰਬਾਰ 'ਚ ਕਿਸਾਨ ਪੇਸ਼ ਹੁੰਦਾ ਵਾ ਅਤੇ ਰਾਜਾ ਕਹਿੰਦਾ ਵਾ ਮੈਂ ਉਹੀ ਸੇਠ ਹਾਂ, ਸੇਠ ਦੇ ਭੇਸ 'ਚ ਜਿਹੜਾ ਆਇਆ ਸੀਗਾ, ਮੈਂ ਰਾਜਾ ਸੀਗਾ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਸੀਗਾ ਅਤੇ ਮਾਫ਼ ਕਰਨਾ, ਮੈਂ ਸੇਠ ਦੇ ਭੇਸ ਵਿੱਚ ਘੁੰਮ ਰਿਹਾ ਸੀਗਾ, ਇੱਕ ਰਾਜਾ ਸੀਗਾ ਮੈਂ ਉਦੋਂ। ਅਤੇ ਉਹ ਕਹਿੰਦਾ ਵੀ ਮੈਂ ਉਦੋਂ ਤੁਹਾਨੂੰ ਮਤਲਬ ਕਿ ਪਰਖਿਆ ਜਾਂ ਦੇਖਿਆ। ਤਾਂ ਉਹ ਕਹਿੰਦਾ, ਕਿਸਾਨ ਕਹਿੰਦਾ ਕੋਈ ਗੱਲ ਨਹੀਂ। ਤਾਂ ਉਹ ਕਹਿੰਦਾ ਵੀ ਜਿਹੜੀ ਤੁਸੀਂ ਪਹੇਲੀ ਪਾਈ ਸੀ ਨਾ ਮੈਨੂੰ, ਉਹਦਾ ਹੱਲ ਦੱਸੋ ਕੀ ਉਹਦਾ ਕਿਵੇਂ ਉਹ ਤੁਸੀਂ ਕਿਹਾ ਸੀਗਾ। ਉਹ ਕਹਿੰਦਾ ਹਾਂ, ਮੈਂ ਇਹ ਗੱਲ ਕਹੀ ਸੀ। ਕਹਿੰਦਾ ਜਿਹੜੀ ਮੇਰਾ ਚਾਰ ਆਨਿਆਂ ਦੇ ਵਿੱਚ ਗੁਜ਼ਾਰਾ ਹੁੰਦਾ ਵਾ, ਪਹਿਲਾ ਆਨਾ ਮੈਂ ਉਧਾਰ ਚੁਕਾਉਣਾ, ਉਧਾਰ ਚੁਕਾਉਣਾ ਮਤਲਬ ਆਪਣੇ ਪਰਿਵਾਰ ਨੂੰ ਖਵਾਉਣਾ ਵਾ, ਪਾਲਦਾ, ਪਾਲਣ ਪੋਸ਼ਣ ਕਰਦਾ। ਦੂਜਾ ਮੈਂ ਆਪਣੇ ਬੱਚਿਆਂ ਨੂੰ ਉਧਾਰ ਦਿੰਦਾ ਵਾਂ। ਠੀਕ ਆ, ਇੱਕ ਪਹਿਲੀ ਪਹਿਲੀ ਨਾਲ ਮੈਂ ਖਾਂਦਾ ਵਾਂ, ਗੁਜ਼ਾਰਾ ਕਰਦਾ ਵਾਂ, ਮਤਲਬ ਕਿ ਮੈਂ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਦੂਜੀ ਨਾਲ ਮੈਂ ਉਧਾਰ ਚੁਕਾਉਣਾ ਵਾਂ, ਉਧਾਰ ਮਤਲਬ ਆਪਣੇ ਮਾਂ ਪਿਓ ਲਈ ਸੇਵ ਕਰਦਾ, ਉਹਨਾਂ ਦੀ ਦੇਖਭਾਲ ਕਰਦਾ। ਤੀਜਾ ਉਧਾਰ ਦਿੰਦਾ, ਮਤਲਬ ਆਪਣੇ ਬੱਚਿਆਂ 'ਤੇ ਖਰਚ ਕਰਦਾ ਵਾਂ, ਉਹਨਾਂ ਦੀ ਪੜ੍ਹਾਈ ਲਿਖਾਈ 'ਤੇ, ਐਜੂਕੇਸ਼ਨ 'ਤੇ, ਹਰੇਕ ਚੀਜ਼ 'ਤੇ। ਜਿਹੜਾ ਚੌਥਾ ਵਾ ਉਹ ਮੈਂ ਮਿੱਟੀ ਵਿੱਚ ਦੱਬ ਦਿੰਦਾ ਵਾਂ, ਵੀ ਮੈਨੂੰ ਔਖੇ ਟਾਈਮ ਵਿੱਚ ਕਦੇ ਦਿੱਕਤ ਪਵੇ ਪੈਸੇ ਧੇਲੇ ਦੀ, ਮੈਂ ਵਰਤ ਲਵਾਂ। ਜਿਹੜਾ ਪਹਿਲਾ ਸੀ ਉਹ ਪਾਣੀ 'ਚ ਸਿੱਟਦਾ, ਮਤਲਬ ਵੀ ਜਿਹੜਾ ਪਹਿਲਾ ਪਾਣੀ 'ਚ ਸਿੱਟਦਾ ਮਤਲਬ ਆਪਣੇ ਪਰਿਵਾਰ ਨੂੰ ਪਾਲਦਾ ਵਾਂ। ਦੂਜਾ ਉਧਾਰ ਦਿੰਦਾ, ਮਤਲਬ ਕਿ ਉਧਾਰ ਕਰਜ਼ਾ ਲਾਹੁਣਾ ਵਾ, ਜਿਹੜਾ ਦੂਸਰਾ ਜਿਹੜਾ ਕਰਜ਼ਾ ਲਾਹੁਣਾ ਵਾ, ਮਤਲਬ ਆਪਣੇ ਮਾਪਿਆਂ ਦਾ ਕਰਜ਼ਾ ਲਾਹੁਣਾ ਬਈ ਉਹਨਾਂ ਲਈ ਦੇਖਭਾਲ ਲਈ ਵਰਤਦਾ। ਤੀਜਾ ਉਧਾਰ ਦਿੰਦਾ, ਆਪਣੇ ਬੱਚਿਆਂ 'ਤੇ ਖਰਚ ਕਰਦਾ ਵਾਂ। ਚੌਥਾ ਮੈਂ ਦੱਬ ਦਿੰਦਾ, ਸੇਵਿੰਗ ਕਰਦਾ ਵਾਂ।
ਵੀ ਇਹਨਾਂ ਚਾਰਾਂ ਆਨਿਆਂ 'ਚ ਮੇਰਾ ਵਧੀਆ ਗੁਜ਼ਾਰਾ ਹੁੰਦਾ ਵਾ। ਤਾਂ ਰਾਜਾ ਸਮਝ ਗਿਆ ਸਾਰੀ ਗੱਲ ਅਤੇ ਸਾਰੇ ਦਰਬਾਰੀਆਂ ਨੇ ਤਾੜੀਆਂ ਮਾਰੀਆਂ, ਖੁਸ਼ ਹੋਏ ਵੀ ਇੱਕ ਕਿਸਾਨ ਕਿੰਨਾ ਇਮਾਨਦਾਰ, ਲੋਇਲ, ਇੱਕ ਚਾਰ ਆਨਿਆਂ ਦੇ ਵਿੱਚ ਕਿਵੇਂ ਆਪਣੀ ਜ਼ਿੰਦਗੀ ਬਤੀਤ ਅਤੇ ਖੁਸ਼ਹਾਲ ਰੱਖ ਰਿਹਾ ਵਾ। ਤਾਂ ਸਾਰੇ ਬੜੇ ਖੁਸ਼ ਹੁੰਦੇ ਆ, ਰਾਜਾ ਖੁਸ਼ੀ 'ਚ ਉਹਨੂੰ ਇਨਾਮ ਵੀ ਦੇ ਦਿੰਦਾ ਵਾ। ਤਾਂ ਇਹ ਕਹਾਣੀ ਇੱਕ ਛੋਟੀ ਜਿਹੀ ਸੀ ਵੀ ਅਸੀਂ ਕਰਨ ਨੂੰ ਚਾਹੇ ਬਹੁਤ ਕੁਛ ਕਰ ਲਈਏ, ਹਰਾਮ ਦੇ ਪੈਸੇ ਜਿੰਨੇ ਮਰਜ਼ੀ ਕਮਾ ਲਈਏ, ਪਰ ਜਿਹੜੇ ਸਾਡੇ ਆਪਦੇ ਉਹੀ ਸਾਡੇ ਨਾਲ ਰਹਿਣੇ ਆ। ਕਹਿਣ ਦਾ ਇਹ ਆ ਵੀ ਜੇ ਉਹ ਕਿਸਾਨ ਚਾਰ ਆਨਿਆਂ 'ਚ ਜ਼ਿੰਦਗੀ ਵੀ ਗੁਜ਼ਾਰ ਸਕਦਾ ਨਾ, ਤਾਂ ਅਸੀਂ ਵੀ ਥੋੜ੍ਹੇ ਪੈਸਿਆਂ 'ਚ ਐਡਜਸਟ ਕਰਕੇ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤ ਕੇ ਆਪਣੀ ਜ਼ਿੰਦਗੀ ਗੁਜ਼ਾਰ ਸਕਦੇ ਹਾਂ। ਇਹ ਚਾਰ ਫਾਰਮੂਲੇ ਅਸੀਂ ਵੀ ਆਪਣੀ ਜ਼ਿੰਦਗੀ 'ਚ ਅਪਣਾ ਸਕਦੇ ਹਾਂ, ਇੰਪਲੀਮੈਂਟ ਕਰ ਸਕਦੇ ਹਾਂ ਇਹ ਚਾਰ ਆਨੇ। ਸੋ ਗੱਲ ਆ ਵੀ ਤੁਸੀਂ ਪੈਸਾ ਕਮਾ ਕਿਵੇਂ ਰਹੇ ਹੋ। ਜਿਹੜਾ ਸਹੀ ਪੈਸਾ ਕਮਾਇਆ ਹੁੰਦਾ ਨਾ, ਉਹ ਤੁਹਾਡਾ ਸਾਥ ਵੀ ਦਿੰਦਾ ਵਾ, ਕਦੇ ਤੁਹਾਡੇ ਤੋਂ ਦੂਰ ਨਹੀਂ ਜਾਂਦਾ। ਜਿਹੜਾ ਹੱਕ ਸੱਚ ਨਾਲ ਖੂਨ ਪਸੀਨੇ ਦੀ ਕਮਾਈ ਨਾਲ ਪੈਸਾ ਕਮਾਇਆ ਹੁੰਦਾ, ਕਦੇ ਉਹ ਗਲਤ ਥਾਂ ਨਹੀਂ ਲੱਗਦਾ ਪੈਸਾ ਤੁਹਾਡੇ ਤੋਂ। ਸੋ ਇਸ ਕਰਕੇ ਹਮੇਸ਼ਾ ਹੱਕ ਸੱਚ ਦੀ ਕਮਾਈ ਕਰੋ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੋ, ਵਧੀਆ ਇਮਾਨਦਾਰ ਰਹੋ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ ਅਤੇ ਮਿਲਦੇ ਹਾਂ ਅਗਲੇ ਕਿਸੇ ਕਹਾਣੀ ਸਟੋਰੀ 'ਚ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।